ਸਾਡਾ ਤਰਨਤਾਰਨ ਜ਼ਿਲ੍ਹਾ ਹੈ, ਛੀਨਾ ਵਿਧੀ ਜਨ ਪਿੰਡ ਆ ਮੇਰੀਆਂ ਦੋ ਨਾਲੀਆਂ ਬਲੌਕ ਸੀ।
ਜੀ। ਅੱਛਾ।
ਮੈਨੂੰ ਮੈਂ ਦੋ ਕਾੜੇ ਪੀਤੇ ਆ ਤੇ ਮੈਨੂੰ ਵਾਹਵਾ ਫਰਕ ਆ।
ਸੱਚ ਸੱਚ ਬੋਲ ਰਹੇ ਹੋ?
ਸੱਚ ਸੱਚ ਕੇ।
ਕੋਈ ਦਬਾਅ ਤਾਂ ਨਹੀਂ ਹੈ?
ਉਹਨਾਂ ਨੇ ਦਬਾ
ਕਿਸੇ ਨੇ ਕਿਹਾ ਤਾਂ ਨਹੀਂ ਵੀ ਐਂ ਬੋਲਣਾ?
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ।
ਅੱਛਾ।
ਹਾਂ, ਅਸੀਂ ਮਾਝੇ ਦੇ ਮਝੈਲ ਆ, ਕੋਈ ਇਹੋ ਜਿਹੀ ਕਿਸੇ ਦੇ ਝੁਕਦੇ ਥੋੜਾ ਕਿਸੇ ਤੋਂ।
ਜੀ।
ਹਾਂ।
ਇਹ ਤੁਸੀਂ ਦੇਖ ਸਕਦੇ ਹੋ, ਵੈਦ ਸਾਹਿਬ ਕਾੜੇ ਦੇ ਵਿੱਚ ਕੋਈ ਅ, ਜੜੀ ਬੂਟੀ, ਭਸਮ, ਕੁਛ ਇਸ ਤਰ੍ਹਾਂ ਚੀਜ਼ਾਂ ਪਾ ਰਹੇ ਨੇ। ਇਹ ਉਹੀ ਕਾੜਾ ਜਿਹਦੀ ਬਹੁਤ ਜ਼ਿਆਦਾ ਮਸ਼ਹੂਰੀ ਹੈ ਵੀ ਇਹ ਕਾੜਾ ਪੀ ਕੇ ਦਿਲ ਦੇ, ਹਾਰਟ ਦੇ ਰੋਗ ਠੀਕ ਹੋ ਜਾਂਦੇ ਨੇ, ਬਲੋਕੇਜ ਠੀਕ ਹੋ ਜਾਂਦੀ ਹੈ। ਮਿੱਤਰ ਪਿਆਰਿਓ, ਜਿਵੇਂ ਜਿਵੇਂ ਬਿਮਾਰੀਆਂ ਵਧੀਆਂ ਨੇ, ਉਵੇਂ ਉਵੇਂ ਇਲਾਜ ਦੇ ਨਾਂ ਤੇ ਠੱਗੀਆਂ ਵੀ ਬਹੁਤ ਵਧੀਆਂ ਨੇ, ਇਲਾਜ ਦੇ ਨਾਂ ਤੇ ਮਸ਼ਹੂਰੀਆਂ ਬਹੁਤ ਵਧੀਆ ਨੇ। ਔਰ ਇੱਕ ਮਸ਼ਹੂਰੀ ਤੁਸੀਂ ਸਾਰਿਆਂ ਨੇ ਬਾਵਾ ਕਲੀਨਿਕ ਦੀ ਵੇਖੀ ਹੋਣੀ ਆ, ਜਿਹੜੇ ਕਾੜੇ ਵਾਲੇ ਵੈਦ ਦੇ ਨਾਂ ਨਾਲ ਮਸ਼ਹੂਰ ਨੇ। ਤੇ ਅੱਜ ਆਪਾਂ ਉਹਨਾਂ ਦੇ ਕਲੀਨਿਕ ਮਾਨਸਾ ਦੇ ਵਿੱਚ ਇੱਥੇ ਪਹੁੰਚੇ ਆ। ਕਾਫੀ ਸਾਰੇ ਇਹ ਜਿਹੜੇ ਮਰੀਜ਼ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਬੈਠੇ ਨੇ, ਔਰ ਆਪਾਂ ਅੱਜ ਇਹਨਾਂ ਨੂੰ ਪੁੱਛਾਂਗੇ ਕਿ ਕੀ ਸੱਚਮੁੱਚ ਬਾਵਾ ਕਲੀਨਿਕ ਦਾ ਕਾੜਾ ਉਹ ਕੰਮ ਕਰਦਾ ਜਿਹਦੀ ਮਸ਼ਹੂਰੀ ਕੀਤੀ ਜਾਂਦੀ ਹੈ? ਕੀ ਸੱਚੀ ਮੁੱਚੀ ਬਾਵਾ ਕਲੀਨਿਕ ਦਾ ਇਹ ਕਾੜਾ ਲੋਕਾਂ ਦਾ ਇਲਾਜ ਕਰ ਰਿਹਾ ਜਾਂ ਨਹੀਂ ਕਰ ਰਿਹਾ? ਆਪਾਂ ਬਿਲਕੁਲ ਅਸਲੀਅਤ ਤੁਹਾਨੂੰ ਦਿਖਾਵਾਂਗੇ। ਜੀ, ਕਿੱਥੋਂ ਆਏ ਹੋ, ਕੀ ਤਕਲੀਫ ਸੀ ਤੇ ਸੱਚੋ ਸੱਚ ਦੱਸਿਓ ਕਿੰਨਾ ਕੁ ਫਰਕ ਆ?
ਮੈਂ ਦਰਿਆਪੁਰ ਤੋਂ ਆਇਆ ਜੀ। ਮੇਰੇ ਸਟੰਟ ਪਿਆ ਹੋਇਆ, ਸਟੰਟ ਪਿਆ ਸੀ, ਪਵਾਇਆ ਸੀ ਪਟਿਆਲੇ ਤੋਂ, ਤੇ ਉਸ ਤੋਂ ਬਾਅਦ ਮੈਂ ਇਹ ਕਾੜੇ ਲੈਣ ਨੂੰ ਅੱਜ ਦ- ਦਸਵਾਂ ਕਾੜਾ ਹੈ ਜੀ। ਬਿਲਕੁਲ ਫਿੱਟ ਲੱਗਦਾ ਸਰੀਰ, ਕੋਈ ਪ੍ਰੋਬਲਮ ਲੱਗਦੀ ਨਹੀਂ ਕਿਸੇ ਕਿਸਮ ਦੀ।
ਅੱਛਾ, ਸੱਚ ਬੋਲ ਰਹੇ ਹੋ?
ਬਿਲਕੁਲ ਜੀ।
ਅੱਛਾ।
ਹਾਂ, ਕੰਮ ਧੰਦਾ ਕਰਦਾ ਸਾਰਾ, ਕੋਈ ਉਹ ਨਹੀਂ ਕਿਸੇ ਕਿਸਮ ਦੀ। ਪਹਿਲਾਂ ਜਿਵੇਂ ਜੇ ਕੰਮ ਧੰਦਾ ਕਰਦੇ ਤਾਂ ਛਾਤੀ 'ਚ ਧੜਕ ਉਹ ਵੱਧ ਜਾਂਦਾ ਆ, ਗਲਾ ਜਿਹਾ ਹੋਰ ਜਿਹਾ ਹੋਣਾ, ਸਿਰ ਜਿਹਾ ਘੁੱਕਣ ਲੱਗ ਜਾਂਦਾ, ਉਹ ਗੱਲ ਨਹੀਂ ਹੋਣੀ ਬਿਲਕੁਲ ਹੀ। ਅੱਛਾ। ਹਾਂ, ਹੁਣ ਜੀਰੀ ਲਾਉਣ ਲੱਗ ਪਿਆ।
ਠੀਕ ਹੈ ਜੀ। ਹਾਂਜੀ ਬਾਈ ਜੀ, ਤੁਸੀਂ ਕਿੱਥੋਂ ਆਏ ਹੋ, ਕੀ ਤੁਹਾਡਾ ਨਾਂ ਆ, ਕੀ ਤਕਲੀਫ ਸੀ ਤੇ ਕਿੰਨਾ ਕੁ ਫਰਕ ਪਿਆ, ਤੇ ਸੱਚ ਸੱਚ ਬੋਲਣਾ।
ਮੈਂ ਪਿੰਡ ਦਾਨ ਸਿੰਘ ਵਾਲਾ ਬਈ, ਜ਼ਿਲ੍ਹਾ ਬਠਿੰਡਾ। ਤੇ ਮੇਰੀ ਪੰਪਿੰਗ, ਹਾਰਟ ਪੰਪਿੰਗ ਪੈਂਤੀ ਪਰਸੈਂਟ ਰਹਿ ਗਈ ਸੀਗੀ।
ਅੱਛਾ।
ਤੇ ਜਦੋਂ ਮੈਨੂੰ ਕਿਹਾ ਵੀ ਉੱਥੇ ਕਾੜਾ ਪੀ ਕੇ ਆਓ, ਮੈਂ ਮੈਂ ਕਿਹਾ ਵੀ ਕੀ ਕਾੜਿਆਂ ਨੇ ਕੁਛ ਕਰਨਾ ਨਹੀਂ ਗਾ, ਵੈਸੇ ਯਕੀਨ ਹੈ ਨਹੀਂ ਸੀਗਾ। ਮੇਰਾ ਅੱਜ ਦਸਵਾਂ ਕਾੜਾ ਤੇ ਮੈਂ ਈਕੋ ਕਰਵਾਈ ਆ, ਪੰਤਾਲੀ ਪਰਸੈਂਟ ਮੇਰੀ ਪੰਪਿੰਗ ਹੋ ਗਈ ਆ, ਦਸ ਪਰਸੈਂਟ ਫਰਕ ਪਿਆ।
ਅੱਛਾ।
ਸਾਹ ਸੂਹ ਹੁਣ ਮੇਰਾ ਕੋਈ ਨਹੀਂ ਚੜਦਾ।
ਅੱਛਾ।
ਹਾਂ, ਹੁਣ ਤਕਰੀਬਨ ਮੈਨੂੰ ਸਹੀ ਲੱਗਦਾ। ਮੈਂ ਬਾਰਾਂ ਦੇ ਵੀ ਹੋਇਆ, ਮੈਂ ਪੰਦਰਾਂ ਕਾੜੇ ਪੀਵਾਂ ਵੀ ਮੈਨੂੰ ਠੀਕ ਲੱਗਿਆ। ਹਾਂ।
ਬਿਲਕੁਲ ਸੱਚ ਬੋਲ ਰਹੇ ਹੋ?
ਜਮਾਂ ਸੱਚ ਬਈ।
ਕੋਈ ਦਬਾਅ ਤਾਂ ਨਹੀਂ?
ਨਹੀਂ ਦਬਾਅ, ਮੈਂ ਤਾਂ ਪਹਿਲਾਂ ਯਕੀਨ ਹੀ ਨਹੀਂ ਕਰਦਾ ਸੀ। ਮੈਂ ਤਾਂ ਜਦੋਂ ਮੇ- ਮੇਰੇ ਪਾਪਾ ਜੀ ਨੇ ਕਿਤੇ ਵੇਖੀ ਐਡ, ਮੈਂ ਕਿਹਾ ਇਹ ਚੈਨਲ ਵਾਲੇ ਐਡ ਕਰ ਰਹੇ ਆ, ਮੈਂ ਕਿਹਾ ਫਾਹ ਉੱਡੀ ਜਾਂਦੀ ਆ ਉੱਥੇ ਜਾ ਕੇ ਕਸਟਮਰ, ਮੈਂ ਕਿਹਾ ਉਹਨਾਂ ਨੇ ਤਾਂ ਉਹ ਕੰਮ ਚੱਲੀ ਜਾਂਦਾ। ਕਿਉਂ ਪਹਿਲਾਂ ਮੁੰਡੇ ਇੱਥੇ ਮੋਬਾਈਲਾਂ ਤੇ ਆਉਂਦੇ ਸੀ, ਬਣਾਉਂਦੇ ਸੀਗੇ, ਤੇ ਹੁਣ ਮੈਨੂੰ ਆਪ ਨੂੰ ਖੁਦ ਨੂੰ ਯਕੀਨ ਹੁਣ ਆਉਣ ਲੱਗਿਆ ਵੀ ਠੀਕ ਆ, ਕਾੜੇ ਨੇ ਕੰਮ ਕੀਤਾ, ਅਸਰ ਦਿਖਾਇਆ।
ਆਪਾਂ ਵੈਦ ਸਾਹਿਬ ਤੋਂ ਪੁੱਛਦੇ ਹਾਂ। ਵੈਦ ਸਾਹਿਬ, ਅ, ਕਿੰਨੇ ਕੁ ਟਾਈਮ ਤੋਂ ਤੁਸੀਂ ਇਹ ਜਿਹੜਾ ਕਾੜਾ ਹੈ, ਇਹ ਇਹ- ਇਹਦਾ ਕੰਮ ਕਰ ਰਹੇ ਹੋ?
ਬਿਲਕੁਲ, ਦੇਖੋ, ਆਯੁਰਵੈਦਿਕ ਦੇ ਵਿੱਚ ਮੈਨੂੰ ਬੱਤੀ ਤੇਤੀ ਸਾਲ ਹੋ ਗਏ, ਠੀਕ ਹੈ ਨਾ, ਇਹਦਾ ਕੰਮ ਕਰਦੇ ਹੋਏ। ਪਰ ਜਿਹੜਾ ਹਾਰਟ ਦੇ ਮਰੀਜ਼ਾਂ ਦਾ, ਤੁਸੀਂ ਇੱਕ ਪਹਿਲੀ ਵੀਡੀਓ ਆ ਜਿਹੜੀ ਸਾਡੀ ਚਰਨਜੀਤ ਸਿੰਘ ਚੰਨੀ ਨੇ, ਆਪਣੇ ਚੰਡੀਗੜ੍ਹ ਤੋਂ ਆਏ ਸੀਗੇ, ਜਿਨ੍ਹਾਂ ਦਾ ਪਹਿਲਾ ਹਾਰਟ ਦਾ ਮਰੀਜ਼ ਜਿਹੜਾ ਠੀਕ ਹੋਇਆ ਸੀਗਾ, ਜਦੋਂ ਉਹਦੀ ਵੀਡੀਓ ਉਹਨਾਂ ਦੀ ਪਈ, ਉਦੋਂ ਬਾਅਦ ਆਪਣੇ ਕੋਲੇ ਲੁਧਿਆਣੇ ਵੀ, ਮਾਨਸਾ ਵੀ, ਕੁਰੂਕਸ਼ੇਤਰ ਵੀ, ਦਸੂਹੇ ਆਪਾਂ ਸੱਤ ਤਰੀਕ ਨੂੰ ਓਪਨਿੰਗ ਕਰ ਰਹੇ ਹਾਂਗੇ। ਹਰ ਜਗ੍ਹਾ ਆਪਣੇ ਕੋਲੇ ਅੱਸੀ ਪਚਾਸੀ ਪਰਸੈਂਟ ਹਾਰਟ ਦਾ ਮਰੀਜ਼ ਹੈ। ਔਰ ਉਹਦਾ ਰਿਜ਼ਲਟ ਤੁਸੀਂ ਆਪ ਲੋਕਾਂ ਦੇ ਮੂੰਹੋਂ ਸੁਣਿਆ ਵੀ ਜਿਹੜੇ ਚੱਲ ਫਿਰ ਨਹੀਂ ਸੀ ਸਕਦੇ, ਜਿਨ੍ਹਾਂ ਨੂੰ ਆਪਣੇ ਬੈੱਡ ਤੋਂ ਵਾ ਵਾਸ਼ਰੂਮ ਤੱਕ ਨਹੀਂ ਸੀ ਜਾ ਸਕਦੇ, ਉਹ ਵੀ ਦੋ ਦੋ ਕਿਲੋਮੀਟਰ, ਅੱਧਾ ਅੱਧਾ ਕਿਲੋਮੀਟਰ ਸੈਰ ਕਰਨ ਲੱਗ ਗਏ। ਕਿਉਂਕਿ ਹਾਰਟ ਦਾ ਮਰੀਜ਼ ਕੋਈ ਵੀ, ਉਹਨੂੰ ਸਾਹ ਚੜ੍ਹਦਾ, ਪੌੜੀਆਂ ਚੜ੍ਹਦੇ ਦਿੱਕਤ ਆਉਂਦੀ ਆ, ਨਹਾਉਂਦੇ ਦਿੱਕਤ ਆਉਂਦੀ ਆ। ਜਦੋਂ ਉਹ ਇੱਕ ਮਹੀਨਾ ਦਵਾਈ ਕਰਦਾਗਾ ਤਾਂ ਉਹਨੂੰ ਪਹਿਲਾਂ ਰਿਲੀਫ ਇਹੀ ਮਿਲਦਾ ਵੀ ਯਾਰ ਮੈਨੂੰ ਫਰਕ ਆ ਗਿਆ ਪਹਿਲਾਂ ਨਾਲੋਂ। ਉਹੀ ਮਰੀਜ਼ ਸਮਝਣ ਲੱਗ ਜਾਂਦਾ ਵੀ ਮੈਂ ਠੀਕ ਹੋ ਗਿਆ। ਤਿੰਨ ਚਾਰ ਮਹੀਨੇ 'ਚ ਤਾਂ ਹਰ ਬੰਦਾ ਕਹਿੰਦਾ ਹੈਗਾ ਵੀ ਮੈਨੂੰ ਫਰਕ ਆ ਗਿਆ।
ਸੋ ਆਪਾਂ ਸ਼ੁਰੂ ਕਰਦੇ ਹਾਂ। ਭੈਣ ਜੀ ਬੈਠੇ ਨੇ। ਅ, ਬਾਈ ਜੀ, ਤੁਸੀਂ ਕੀ ਨਾਂ ਕੀ ਹੈ ਤੁਹਾਡਾ?
ਕੇਸਰ ਸਿੰਘ ਜੀ।
ਕਿੱਥੋਂ ਆਏ ਹੋ?
ਮੁਕਤਸਰ ਸਾਹਿਬ ਤੋਂ।
ਹਾਂਜੀ?
ਮੁਕਤਸਰ ਸਾਹਿਬ ਤੋਂ।
ਕੀ ਤਕਲੀਫ ਸੀ ਤੁਹਾਨੂੰ?
ਅਧਰੰਗ ਹੋਈ ਹੈ ਮੈਨੂੰ, ਛੇ ਸਾਲ ਹੋ ਗਏ।
ਅੱਛਾ, ਤੇ ਇੱਥੋਂ ਕਿੰਨੇ ਕੁ ਟਾਈਮ ਦਾ ਇਲਾਜ ਕਰਵਾ ਰਹੇ ਹੋ?
ਮੈਂ ਚੌਥੀ ਵਾਰ ਆਇਆ ਜੀ, ਹੁਣ ਚੌਥੀ ਵਾਰ ਮੈਂ ਚੌਥਾ ਤਕੜਾ ਬਣਿਆ ਹੁਣ।
ਅੱਛਾ, ਤੇ ਕਿੰਨਾ ਕੁ ਫਰਕ ਪਿਆ? ਸੱਚੋ ਸੱਚ ਦੱਸਿਓ ਇਮਾਨਦਾਰੀ ਨਾਲ।
ਹੈਗਾ ਪੱਚੀ ਤੀਹ ਪਰਸੈਂਟ ਫਰਕ ਜੀ।
ਹਾਂਜੀ?
ਪੱਚੀ ਤੀਹ ਪਰਸੈਂਟ ਫਰਕ ਹੈ।
ਪੱਚੀ ਤੀਹ ਪਰਸੈਂਟ ਫਰਕ।
ਹਾਂ, ਹਾਂਜੀ।
ਓਕੇ ਓਕੇ, ਠੀਕ ਹੈ।
ਹਾਂਜੀ। ਠੀਕ।
ਸੱਚ ਬੋਲ ਰਹੇ ਹੋ?
ਹਾਂਜੀ।
ਕੋਈ ਦਬਾਅ ਤਾਂ ਨਹੀਂ ਹੈ?
ਨਹੀਂ ਨਹੀਂ ਜੀ।
ਕਿਸੇ ਨੇ ਕਿਹਾ ਤਾਂ ਨਹੀਂ ਐਂ ਬੋਲਣਾ?
ਨਹੀਂ, ਨਾ ਨਾ, ਆਪਾਂ ਕਿਸੇ ਦੇ ਆਖਿਆ ਨਹੀਂ ਨਹੀਂ।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਾਂ। ਮੁਕਤਸਰ ਸਾਹਿਬ ਤੋਂ ਜੀ, ਮੁਕਤਸਰ ਸਾਹਿਬ।
ਠੀਕ ਹੈ। ਇੱਧਰ ਬਾਪੂ ਜੀ ਬੈਠੇ ਨੇ। ਅ, ਬਾਪੂ ਜੀ, ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਤਕਲੀਫ ਸੀ ਤੇ ਕਿੰਨਾ ਕੁ ਫਰਕ ਹੈ?
ਮੈਂ ਤਾਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ। Okay okay. ਵੈਸੇ ਇਲਾਜ ਦੇ ਨਾਂ ਤੇ ਠੱਗੀ ਵੀ ਬਹੁਤ ਚੱਲ ਰਹੀ ਹੈ।
ਦੇਖੋ, ਅਸੀਂ ਨਹੀਂ ਕਿਸੇ ਨੂੰ ਕਹਿ ਸਕਦੇ, ਹਰ ਬੰਦੇ ਦਾ ਆਪਣਾ ਆਪਣਾ ਦੀਨ ਇਮਾਨ ਹੈਗਾ, ਸਮਝ ਗਏ? ਆਪਾਂ ਤਾਂ ਜਿਹੜੇ ਜ਼ਰੂਰਤਮੰਦ ਲੋੜਵੰਦ ਹੁੰਦੇ ਆ, ਨਹੀਂ ਪੈਸਾ ਦੇ ਸਕਦੇ, ਉਹਨਾਂ ਦਾ ਇਲਾਜ ਫ੍ਰੀ ਵੀ ਕਰ ਦਿੰਦੇ ਆਗੇ, ਸਮਝ ਗਏ? ਆਪਣਾ ਮੁੱਖ ਵਿਸ਼ਾ ਪੈਸਾ ਨਹੀਂ ਹੈਗਾ। ਹੁਣ ਕਈ ਬੰਦੇ ਆਉਂਦੇ ਆ, ਰੇਟ ਸੁਣ ਕੇ ਹੀ ਵਿਚਾਰੇ ਹਿੱਲ ਜਾਂਦੇ ਹੈਗੇ। ਉਹਨਾਂ ਨੂੰ ਉਹਦੀ ਕਹਿ ਦਈਦਾ, ਭਾਈ ਜੇ ਨਹੀਂ ਦੇ ਸਕਦੇ ਕੋਈ ਗੱਲ ਨਹੀਂ, ਆਪਣਾ ਇਲਾਜ ਕਰਾ ਲਓ, ਸਮਝ ਗਏ? ਲੁਧਿਆਣੇ ਵੀ ਇੱਦਾਂ ਦੇ ਆ, ਮਾਨਸਾ ਸਾਰਿਆਂ ਨਾਲੋਂ ਵੱਧ ਮਰੀਜ਼ ਇੱਦਾਂ ਦਾ, ਕੁਰੂਕਸ਼ੇਤਰ ਘੱਟ ਹੈਗਾ।
ਪਰ ਆਪਾਂ ਨਾਲ ਜ਼ਰੂਰਤਮੰਦਾਂ ਨੂੰ ਲੈ ਕੇ ਵੀ ਚੱਲਦੇ ਹਾਂ। ਇਹ ਨਹੀਂ ਵੀ ਆਪਾਂ ਜਿਹੜਾ ਆਊਗਾ, ਜੇ ਪੈਸੇ ਨਹੀਂ ਹੈਗੇ ਉਹ ਆਪਣੇ ਕੋਈ ਐ ਨਾ ਕਹੇ ਵੀ ਮੈਂ ਉੱਥੇ ਗਿਆ ਸੀ ਵੀ ਪੈਸੇ ਨਹੀਂ ਸੀਗੇ, ਦਵਾਈ ਨਹੀਂ ਮਿਲੀ। ਉਹਨੂੰ ਦਵਾਈ ਦੇ ਕੇ ਭੇਜਾਂਗੇ। ਕਈ ਤਾਂ ਐਸੇ ਬਜ਼ੁਰਗ ਆ ਜਿਹੜੇ ਪੱਚੀ ਸੌ ਪੈਨਸ਼ਨ ਲੈਂਦੇ ਆ, ਹਨਾ, ਉਹ ਸਾਨੂੰ ਕੀ ਦੇ ਦੇਣਗੇ? ਉਹਨਾਂ ਨੂੰ ਤਾਂ ਕਿਰਾਇਆ ਵੀ ਦੇਣਾ ਪੈ ਜਾਂਦਾ।
ਵੈਸੇ ਤੁਹਾਡੇ ਇਸ ਕਾੜੇ ਦੇ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਠੀਕ ਹੁੰਦੀਆਂ?
ਇਹਦੇ ਨਾਲ ਦੇਖੋ ਹਰ ਬਿਮਾਰੀ ਦਾ ਆਯੁਰਵੈਦਿਕ ਚ ਹੱਲ ਆ। ਤ੍ਰਿਦੋਸ਼ ਕਾੜਾ ਬਣਾਇਆ ਸੀ ਆਪਾਂ, ਜਿਹੜਾ ਵਾਤ, ਪਿੱਤ, ਕਫ ਤਿੰਨੇ ਦੋਸ਼ਾਂ ਤੇ ਕੰਮ ਕਰਦਾ ਗਾ।
ਅੱਛਾ।
ਇੱਕ ਸੌ ਅਠਤਾਲੀ ਬਿਮਾਰੀਆਂ ਆ ਜਾਂਦੀਆਂ ਨੇ, ਪਰ ਕੁਦਰਤ ਦੀ ਬਿਮਾਰੀਆਂ ਤੇ ਕੰਮ ਕਰਦਾ।
ਇੱਕੋ ਕਾੜਾ ਇੱਕ ਸੌ ਅਠਤਾਲੀ
ਇਹ ਨਹੀਂ ਹੁੰਦਾ ਵੀ ਇਕੱਲਾ ਕਾੜਾ ਪੀ ਕੇ ਠੀਕ ਹੁੰਦੇ ਆ ਲੋਕ। ਇਹਦੇ ਨਾਲ ਪ੍ਰੋਪਰ ਆਪਣੇ ਕੋਲੇ ਡਾਕਟਰਾਂ ਦੀਆਂ ਟੀਮਾਂ ਬਹਿੰਦੀਆਂ ਨੇ। ਇੱਕ
ਕਿੱਥੋਂ ਆਏ ਹੋ ਤੁਸੀਂ? ਤੁਹਾਨੂੰ ਕੀ ਤਕਲੀਫ ਸੀ ਤੇ ਕਿੰਨਾ ਕੁ ਫਰਕ ਪਿਆ ਇਹਨਾਂ ਕੋਲੋਂ?
ਅਜੇ ਦੂਜੀ ਵਾਰੀ ਆਏ ਆ, ਅਜੇ ਪਤਾ ਲੱਗੂਗਾ ਦੋ ਚਾਰ ਵਾਰੀ ਦਵਾਈਆਂ ਲੈ ਕੇ।
ਅੱਛਾ, ਕਿੱਥੋਂ ਆਉਣੇ ਹੋ ਵੈਸੇ?
ਹਾਂ, ਟੈਸਟ। ਚੱਕ ਰੁਲਦੂ ਸਿੰਘ ਵਾਲਾ।
ਹਾਂਜੀ, ਅੱਛਾ, ਅਜੇ ਤੱਕ ਕੋਈ ਫਰਕ ਨਹੀਂ ਹੈ?
ਚੱਕ ਰੁਲਦੂ ਸਿੰਘ ਵਾਲੇ ਤੋਂ। ਅਜੇ ਤਾਂ ਪਤਾ ਲੱਗੂਗਾ ਕੋਈ, ਅਜੇ ਤਾਂ ਦੂਜੀ ਮੈਂ ਦੂਜੀ ਵਾਰੀ ਆਏ ਆ, ਕੋਈ ਮਾਮੂਲੀ ਲੱਗਦਾ ਹੈ ਫਰਕ।
ਅਜੇ ਤੱਕ ਫਰਕ ਨਹੀਂ ਹੈ ਮਤਲਬ?
ਹਾਂ ਹਾਂ, ਇੱਥੇ ਦਰ- ਦਰਦ ਸੀ ਜਿਹੜਾ, ਉਹ ਦਰਦ ਘਟ ਗਿਆ। ਬਾਕੀ ਟੈਸਟ ਕਰਾਏ ਤੋਂ ਪਤਾ ਲੱਗੂਗਾ ਵੀ ਬਲੋਕੇਜ ਕਿੰਨੇ ਖੁੱਲ੍ਹਦੀ ਹੈ, ਕਿੰਨੇ ਨਹੀਂ।
ਜੀ ਕਿੱਥੋਂ ਆਏ ਹੋ, ਕੀ ਤੁਹਾਡਾ ਨਾਂ, ਇੱਥੋਂ ਕਿੰਨਾ ਕੁ ਟਾਈਮ ਦਾ ਇਲਾਜ ਕਰਾ ਰਹੇ ਹੋ, ਫਰਕ ਪਿਆ ਕਿ ਨਹੀਂ ਪਿਆ?
ਮੈਂ ਮਲੋਟ ਤੋਂ ਆ ਰਿਹਾ ਜੀ ਤੇ ਮੈਨੂੰ ਵੀਹ ਕੁ ਦਿਨ ਦਵਾਈ ਖਾਂਦੇ ਨੂੰ ਹੋ ਗਏ। ਵੈਸੇ ਠੀਕ ਹੈ, ਫਰਕ ਹੈ ਮੈਨੂੰ ਜੀ।
ਕਿੰਨਾ ਕੁ ਫਰਕ
ਹੈਗਾ ਤੀਹ ਚਾਲੀ ਪਰਸੈਂਟ ਫਰਕ ਹੈਗਾ।
ਮਤਲਬ ਅੱਧੋ ਅੱਧ ਫਰਕ ਹੈ?
ਹਾਂ, ਉਦੋਂ ਦੀ ਫਰਕ ਪਿਆ।
ਸੱਚ ਬੋਲ ਰਹੇ ਹੋ?
ਹਾਂ, ਨਹੀਂ ਸੀ।
ਕੋਈ ਦਬਾਅ ਤਾਂ ਨਹੀਂ ਹੈ?
ਨਹੀਂ ਨਹੀਂ, ਦਬਾ ਕੇ ਸੀ।
ਕਿਸੇ ਨੇ ਕਿਹਾ ਤਾਂ ਨਹੀਂ ਤੁਹਾਨੂੰ?
ਨਹੀਂ ਨਹੀਂ।